Hi guys, welcome to my new video. ਤੇ ਗਾਇਜ਼, ਤੁਹਾਨੂੰ ਉਹ ਕੁੜੀ ਪਤਾ ਜੀ, Sonu Sonu ਤੁਹਾਨੂੰ ਯਾਦ ਜੇ, ਮਤਲਬ ਕਿ ਤਕਰੀਬਨ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜਾ ਬੰਦਾ ਰਹਿੰਦਾ ਜੀ ਉਹਨੂੰ ਪਤਾ ਹੋਊਗਾ Sonu, ਜਿਹੜਾ Sonu Kaur vlog, ਕੁਝ ਐਦਾਂ ਹੀ ਹੈ ਨਾਮ ਜੀ ਉਹਦਾ। ਤੇ ਗਾਇਜ਼, ਲੋਕ ਨਾ ਉਹਨੂੰ ਬੜੀ ਟੀਚਰਾਂ ਕਰ ਰਹੇ ਨੇ। ਕੋਈ ਉਹਨੂੰ ਕਹਿ ਰਿਹਾ ਜੀ ਕਾਲੋ ਦਾ ਗਰੁੱਪ, ਕੋਈ ਕਾਸੇ ਦਾ ਕਹਿ ਰਿਹਾ, ਕੋਈ ਕਾਸੇ ਦਾ ਕਹਿ ਰਿਹਾ। ਤੇ ਮੈਂ ਕਿਹਾ ਚਲੋ ਮੈਂ ਵੀ ਤਾਂ ਦੇਖਾਂ ਕਿ ਕੌਣ ਆ ਇਹ ਬਈ ਬੰਦਾ, ਇਹ ਬੜੀ ਟੀਚਰਾਂ ਕਰ ਰਹੇ ਨੇ, ਕਿ ਦੇਖੇ ਅਸੀਂ ਕਿਹੜੀ ਕੁੜੀ ਹੈ ਇਹ ਕਿ ਜਿਹਨੂੰ ਲੋਕ ਇੰਨਾ ਕਰ ਰਹੇ ਨੇ। ਠੀਕ ਆ ਗਾਇਜ਼, ਤੇ ਪਹਿਲਾਂ ਤੁਸੀਂ ਵੀ ਦੇਖਿਓ ਤੇ ਮੈਂ ਵੀ ਤਾਂ ਦੇਖਾਂ ਕਿਹੜੀ ਇਹਦੇ ਵਿੱਚ ਇੰਨੀ ਕਮੀਆਂ ਨੇ ਕਿ ਜਿਹੜਾ ਲੋਕ ਇਹਨੂੰ ਇੰਨਾ ਮਾੜਾ ਬੋਲਦੇ ਨੇ। ਠੀਕ ਆ, ਤੇ ਚਲੋ ਪਹਿਲਾਂ ਤੁਸੀਂ ਤੁਸੀਂ ਵੀ ਦੇਖੋ ਮੇਰੇ ਨਾਲ ਨਾਲ ਉਹ ਵੀਡੀਓ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿ ਕੀ ਕਮੀ ਆ ਬਈ ਉਹ ਕੁੜੀ 'ਚ, ਕਿ ਲੋਕੀ ਉਹਨੂੰ ਇੰਨਾ ਕੁਝ ਕਿਉਂ ਕਹਿ ਰਹੇ ਨੇ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ?
ਇੰਨਾ ਬਾਈ ਬੋਲਦੇ ਨੇ ਬਾਈ, ਇੰਨਾ ਬੋਲਦੇ ਪਏ ਨੇ ਨਾ, ਮੈਂ ਤਾਂ ਹੈਰਾਨ ਆ ਜੀ ਕਿ ਕਿਉਂ ਬੋਲਦੇ ਪਏ ਨੇ।
I hope ਸਾਰੇ ਜਣੇ ਵਧੀਆ ਹੋਵੋਗੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਹੈਪੀ ਰੋਜ਼ ਡੇ। ਤੇ ਤੁਹਾਨੂੰ ਪਤਾ ਹੀ ਆ ਸੱਤ ਫਰਵਰੀ ਤੋਂ ਡੇ ਸਟਾਰਟ ਹੁੰਦੇ ਆ ਹਨਾ।
ਲਓ ਜੀ,
ਤੇ ਅੱਜ ਆਪਾਂ ਮਨਾਵਾਂਗੇ ਜੀ ਰੋਜ਼ ਡੇ ਤੇ ਦੀਦੀ ਨੂੰ ਦੇਣਾ ਸਰਪ੍ਰਾਈਜ਼।
ਹਾਂ
ਤੇ ਦੀਪ ਜੀ ਆ ਰਹੇ ਆ ਤੇ ਹੁਣ ਆਪਾਂ ਦੀਦੀ ਨੂੰ ਛੱਡਣ ਚੱਲੇ ਆ। ਦੀਦੀ ਆਪਣੇ ਆਈ ਸੀ ਪੇਕੇ ਘਰ ਦੋ ਦਿਨ ਲਈ ਤੇ ਹੁਣ ਉਹਨੂੰ ਆਪਾਂ
ਗਾਇਜ਼, ਇੰਨੀ ਮਾੜੀ ਤਾਂ ਹੈ ਨਹੀਂ ਯਾਰ ਇਹ ਜਿੰਨੀ ਤੁਸੀਂ ਲੋਕ ਕਹਿੰਦੇ ਪਏ ਸੀਗੇ ਕਿ ਕਾਲੀ ਆ।
ਤੇ ਜੀ ਹੁਣ ਆਪਾਂ ਮਿਲਦੇ ਆ ਫਿਰ ਆਪਾਂ ਅੱਗੇ।
ਯਾਰ ਚਲੋ ਠੀਕ ਆ, ਰੱਬ ਦਾ ਰੰਗ ਦਿੱਤਾ ਜਿਹੋ ਜਿਹਾ ਹੁੰਦਾ ਕਿ ਉਹ ਠੀਕ ਆ, ਤੇ ਇਹ ਤਾਂ ਨਹੀਂ ਹੈਗਾ ਕਿ ਤੁਸੀਂ ਯਾਰ ਇਹਨੂੰ ਇੰਨਾ ਕੁ ਬੋਲੋ।
ਤੇ ਹੁਣ ਆਪਾਂ ਰੈਡੀ ਹੋ ਗਏ ਸੀ, ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ।
ਮੈਂ ਹੈਰਾਨ ਰਹਿ ਗਿਆ। ਅੱਗੇ ਸੁਣੋ ਜੀ।
ਜਾਂ ਤਾਂ ਮੈਂ ਸੂਟ 'ਚ ਦੱਸਦੀ ਹਨਾ। ਤੇ ਬਾਕੀ ਹੁਣ ਆਪਾਂ ਮਿਲਦੇ ਆ ਜੀ ਫਿਰ ਆਪਾਂ ਅੱਗੇ।
ਹੂੰ ਅੱਛਾ, ਭੈਣ ਆ ਇਹਦੀ, ਸੋਹਣੀ ਲੱਗ ਰਹੀ ਹੈ ਸੂਟ 'ਚ ਗਾਇਸ, ਸੂਟ 'ਚ ਸੋਹਣੀ। ਹੁਣ ਇਸੀ ਚੀਜ਼ ਦੇ ਉੱਪਰ ਨੂੰ ਲੋਕਾਂ ਨੇ ਕਿਹਾ ਆ ਕਿ ਤੂੰ ਰੰਗ ਨਹੀਂ ਦੇਖਦੀ ਆਪਣਾ, ਇਹੋ ਜਿਹਾ ਤੂੰ ਸੂਟ ਪਾ ਲਿਆ। ਯਾਰ ਰੱਬ ਦਾ ਰੰਗ ਦਿੱਤਾ ਜਿਹੋ ਜਿਹੇ ਮਰਜ਼ੀ ਹੁੰਦੇ, ਦੋ ਰੰਗ ਹੁੰਦੇ ਨੇ, ਤੇ ਕਿਉਂ ਕਿਸੇ ਨੂੰ ਕਹਿਣਾ ਤੁਸੀਂ ਮਾੜੇ ਕਮੈਂਟ ਕਰਨੇ ਆ।
ਹਾਂਜੀ, ਤੇ ਹੁਣ ਆਪਾਂ ਚੱਲੇ, ਠੀਕ ਆ ਮੰਮਾ, ਬਾਏ।
ਇਹਦਾ ਕਮੈਂਟ ਮੈਂ ਬਾਕਸ ਦੇਖਿਆ ਜਾ ਕੇ, ਇੰਨੇ ਕੁ ਮਾੜੇ ਕਮੈਂਟ ਕੀਤੇ ਹੋਏ ਨੇ ਇਹਨੂੰ ਕਿ ਕਹਿੰਦੇ ਕਿ ਬੂਥੀ ਨਹੀਂ ਚੱਜਦੀ ਤੇ ਕੱਪੜੇ ਚੱਜਦੇ ਪਾ ਲਾ, ਇਹ ਕਰ ਲਾ, ਉਹ ਕਰ ਲਾ।
ਦੀਦੀ ਹੋ ਗਏ ਸੀ ਰੈਡੀ ਤੇ ਮੰਮਾ ਸੀਗੇ ਬਿਮਾਰ, ਤੇ ਮੰਮਾ ਤੁਸੀਂ ਕੰਮ ਨਾ ਕਰਿਓ, ਆਖ ਮੈਂ ਖੁਦ ਕਰ ਲੂ। ਚੰਗਾ
ਦੱਸ ਕਿਸੇ ਨੂੰ ਇੱਦਾਂ ਕਹਿਣਾ ਚੰਗੀ ਗੱਲ ਆ?
ਚਲੋ ਦੀਦੀ।
ਅੱਗੇ ਦੇਖੋ, ਆ ਲਓ ਅੱਗੇ ਸੁਣੋ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਤੇ ਪਿੰਡ ਤੋਂ ਬਾਹਰ ਹੋ ਗਏ ਸੀਗੇ ਤੇ ਪਾਪਾ ਛੱਡਣ ਚੱਲੇ ਆ ਤੇ ਦੀਦੀ ਪਿੱਛੇ ਬੈਠੇ ਹੋਏ ਆ, ਦਿਖਾਇਓ।
ਹਾਂਜੀ, ਗੁੱਤਾ ਕਰਦੀ ਵੀ ਆਂਟੀ।
ਤੇ ਆਪਾਂ ਦੀਦੀ ਕੇ ਘਰ ਨੇੜੇ ਪਹੁੰਚ ਗਏ ਆ ਤੇ ਮੈਂ ਥੋੜਾ ਤੁਰ ਕੇ ਜਾਣ ਲੱਗ ਗਈ, ਮੈਂ ਥੋੜਾ ਬਲੌਗ ਬਣ ਜੂਗਾ ਹਨਾ।
ਇਹ ਮੈਨੂੰ ਲੱਗਦਾ ਪਤੰਦਰ ਨੇ ਸਲੋ ਮੋਸ਼ਨ ਹੀ ਪਾਤੀ ਆ।
ਤੇ ਦੇਖੋ ਫਿਰ ਆਪਾਂ ਅੱਗੇ ਚੱਲੇ ਆ।
ਸੌਰੀ, ਪਤੰਦਰ ਕਹਿਤਾ ਯਾਰ।
ਪਹਿਲਾਂ ਤੁਹਾਨੂੰ ਪਤਾ ਹੀ ਆਪਣੇ ਦੀਦੀ ਨੇੜੇ ਹੀ ਆ ਹਨਾ, ਤਾਏ ਦੀ ਕੁੜੀ ਤੇ। ਤੇ ਪਹਿਲਾਂ ਆਪਾਂ ਉਹਨਾਂ ਦੇ ਘਰ ਜਾਵਾਂਗੇ। ਕੀ ਹੁਆ?
ਲੋ ਜੀ, ਚੱਲੇ ਨੇ।
ਹਾਂਜੀ, ਤੇ ਆਪਾਂ ਫਾਈਨਲੀ ਦੀਦੀ ਕੇ ਘਰ ਆ ਗਏ ਸੀਗੇ। ਕੀ ਕਰਦੇ ਦੀਦੀ?
ਹਾਂ।
ਚਾਹ ਪਾਣੀ ਬਣਾਉਂਦੇ।
ਇਹਦੀ ਸੱਸ
ਨਹੀਂ, ਉਹਦੀ ਮੰਮੀ ਹੈ।
ਅੱਛਾ, ਕੌਣ ਆ ਰਿਹਾ? ਲਓ ਜੀ, ਹੁਣ ਆਪਾਂ ਦੀਪ ਦੀ ਵੇਟ ਕਰ ਰਹੇ ਹਾਂ ਤੇ ਦੀਪ ਵਰ ਕੇ ਆ ਗਿਆ।
ਇਹਦਾ ਵਿਆਹ ਹੋ ਗਿਆ ਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਜੋ?
ਅੱਛਾ,
ਹੈਪੀ ਰੋਜ਼ ਡੇ ਜੀ ਸਾਰਿਆਂ ਨੂੰ।
ਹਾਂਜੀ, ਕਿੰਨੇ ਦਿਨਾਂ ਬਾਅਦ?
ਹੈਪੀ ਰੋਜ਼ ਡੇ ਜੀ ਸਾਰਿਆਂ ਨੂੰ।
ਤੇ ਮੈਨੂੰ ਤਾਂ ਵਿਸ਼ ਕੀਤਾ ਨਹੀਂ।
ਸਾਰਿਆਂ ਨੂੰ ਕਰਤਾ ਸਾਰਾ ਜੀ, ਤੁਸੀਂ
thank you ਜਾਨ।
ਦਸ ਕੁੜੀਆਂ ਨੂੰ ਚਾਅ ਹੀ ਹੁੰਦਾ ਕਿ ਹਾਂ ਮੈਂ ਸੱਜ ਧਜ ਕੇ ਜਾਣਾ ਜਾਂ ਮੈਂ ਜਿੱਦਾਂ ਮਰਜ਼ੀ ਆਣਾ ਜਾਣਾ, ਪਰ ਲੋਕ ਉਹਨੂੰ
ਇਹ ਮੇਰੇ ਲਈ ਲੈ ਕੇ ਆਏ ਹੋ?
ਨਾ ਗਵਾਂਢੇ ਵਾਲੀ ਆ।
ਫਿਰ ਵੀ ਇੰਨਾ ਕੁ ਕੁਛ ਬੋਲ ਰਹੇ ਨੇ ਕਿ ਤੂੰ ਪਿੰਡ 'ਚ ਹੜ ਹੜ ਕਰਦੀ ਫਿਰਦੀ ਐ, ਸਾਰੀ ਦਿਹਾੜੀ ਘੁੰਮਦੀ ਰਹਿੰਦੀ ਆ।
ਜ਼ਿਆਦਾ ਨਾ ਬੋਲ। ਹਾਂ, ਆ ਜਾਓ ਫਿਰ, ਬੈਠੋ ਤੇ।
ਕੁਛ ਇੱਕ ਕੋਈ ਇਹਦੇ ਫਰੈਂਡ ਫਰੁੰਡ ਆ ਕਿ ਰੱਬ ਜਾਣੇ ਕੌਣ ਆ ਇਹਦੇ ਦੋਸਤ ਨੇ। ਲੋਕ ਉਹਨਾਂ ਨੂੰ ਵੀ ਕਹਿੰਦੇ ਕਿ ਉਹ ਤੇਰੇ ਲੰਡੂ ਜੇ, ਕੁਛ ਇੱਦਾਂ ਹੀ, ਮਤਲਬ ਕਿ ਗਲਤ ਗਲਤ ਚੀਜ਼ਾਂ ਬੋਲਦੇ।
ਦੀਦੀ ਨੂੰ ਸਤਿ ਸ੍ਰੀ ਅਕਾਲ ਕਦੋਂ ਬੁਲਾਉਂਗੇ?
ਕਿਉਂ ਬੋਲਦੇ ਯਾਰ ਕਿਸੇ ਨੂੰ ਯਾਰ?
ਚਲੋ ਫਿਰ ਬੈਠੋ, ਕੀ ਖਾਓਗੇ ਜੀ?
ਅਗਲੇ ਦੀ ਲਾਈਫ ਹੈ, ਜਿਵੇਂ ਮਰਜ਼ੀ ਉਹਨੂੰ ਕਰਨ ਦਿਓ, ਇੰਜੋਏ ਕਰਨ ਦਿਓ। ਤੁਸੀਂ ਕਿਸੇ ਨੂੰ ਮਾੜਾ ਬੋਲ ਕੇ ਕੀ ਕਹਿਣਾ ਜੀ?
ਬਣਾ ਲਈ ਚਾਹ ਤੇ ਹੁਣ ਤੇ ਚਾਹ ਤੇ ਦੀਦੀ ਫੜਾਇਓ ਫਿਰ ਉਹਨਾਂ ਨੂੰ।
ਅੱਗੇ ਦੇਖੋ ਜੀ,
ਦੀਦੀ, ਕੀ ਬਣਾਉਣ ਲੱਗੇ ਤੁਸੀਂ? ਮੈਂ ਕੜੀ ਚੌਲ ਬਣਾਉਣੀ ਆ। ਅੱਛਾ, ਤੇਰੇ ਨਾਲ ਸਾਰੇ ਕੰਮ ਕਰਦਾ।
ਇਹ ਚੀਜ਼ ਤਾਂ ਹੁੰਦੀ ਹੈ ਜੀ।
ਹਾਈ ਪਿਆਰੀ, ਕੀ ਕਰ
ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਆਪਾਂ ਚਾਹ ਪਾਣੀ ਪੀ ਲਿਆ ਤੇ ਦੀਦੀ ਆਪਣੀ ਬਣਾਈ ਜਾਂਦੀ ਚੌਲ। ਹਾਂ ਵੀ ਕਰ ਲੈ, ਕਰ ਲੈ, ਸੈੱਟ ਹੋ ਜਾ, ਕੋਈ ਨਾ, ਸੈੱਟ ਹੋ ਜਾ, ਸੈੱਟ ਬੈਠ।
ਸਾਡੇ ਕੰਮ ਤਾਂ
ਹੂੰ ਫਿਰ ਉੱਪਰ ਚੱਲਦੇ ਆ, ਵੀਡੀਓ ਬਣਾ ਕੇ ਲਿਆਉਣਾ ਜੋ ਹਨਾ।
ਚਲੋ ਨਹੀਂ ਫਿਰ ਕਰ
ਚਾਹ ਪਾਣੀ ਬਣਾ ਰਹੇ।
ਬਾਕੀ ਦੀਦੀ ਘਰ ਤੁਹਾਡਾ ਬਹੁਤ ਘੈਂਟ ਆ।
ਯਾਰ।
ਚੱਲੀਏ ਆਪਾਂ ਉੱਪਰ ਫਿਰ ਮਿੱਤਰੋ, ਚੱਕ ਲੈ ਸਮਾਨ ਫੜਾ ਦੋ।
ਅੱਛਾ, ਰੋਜ਼ ਦੇ ਅੱਜ ਜੀ ਹੈਂ,
ਇਹ ਤਾਂ ਮੈਂ ਦੇਣਾ ਤੁਹਾਨੂੰ।
ਤਾਂ ਹੀ ਮੈਂ ਚਾਕਲੇਟ ਲਿਆਇਆ ਸੀਗਾ।
ਉੱਤੇ ਹਲੋ, ਆ ਜਾਣਾ ਆਪਾਂ ਫੜਾ ਬੱਬੂ ਯਾਰ, ਆਪਾਂ ਉੱਪਰ ਚੱਲਦੇ ਹਾਂ।
ਤੁਹਾਡਾ ਨਾਲ ਮੈਂ ਗੁੱਸਾ ਆ।
ਇੱਧਰ ਇੱਧਰ ਕਿੱਧਰ ਆਨੇ ਆ?
ਮੁੰਡਾ ਤਾਂ ਸੋਹਣਾ ਪੱਟਿਆ ਹੋਇਆ ਅਗਲੀ ਨੇ।
ਕਿੱਧਰ ਹੈ?
ਚਲੋ, ਮੈਂ ਆ ਗਈ।
ਸੋਹਣਾ ਹੁੰਦਾ ਮੁੰਡਾ, ਚੱਲ ਜਾਇ ਜਿਹਾ ਮਰਜ਼ੀ, ਵਧੀਆ ਵਾ।
ਅਸੀਂ ਉੱਪਰ ਚੱਲੀਏ,
ਲੋਕ ਇਹਨਾਂ ਨੂੰ ਹੀ ਮਾੜਾ ਕਹੀ ਜਾਂਦੇ ਨੇ।
ਉੱਪਰ ਆ ਜਾ।
ਬਾਏ।
ਚੰਗਾ ਬਾਈ। ਲੈ ਹਾਂ ਆ ਯਾਰ ਬੂ ਚੱਲ ਗਿਆ। ਆ ਜਾਓ ਯਾਰ।
ਹਾਏ, ਕਿੰਨਾ ਸੋਹਣਾ ਮੁੰਡਾ ਹੈ।
ਕਿਹਨੇ ਦੱਸਤੀ ਓਏ?
ਹੂੰ
ਚਾਚਾ ਵਾਓ, ਚਾਚਾ ਵਾਓ। ਹਾਂ ਵੀ ਮਿੱਤਰੋ, ਮੌਸਮ ਦੇਖੋ, ਬਹੁਤ ਹੀ ਘੈਂਟ ਮੌਸਮ ਹੈ ਭਰਾਵਾ, ਇਤਨਾ ਝੜ ਨਜ਼ਰ ਨਾ ਨਿਕਲ। ਵਿਊ ਚੈੱਕ ਕਰੋ ਮਿੱਤਰੋ, ਵਿਊ।
ਗਾਇਜ਼, ਇੰਨੀ ਮਾੜੀ ਤਾਂ ਲੱਗਦੀ ਨਹੀਂ ਕਿ ਜਿੰਨੀ ਮਾੜੀ ਤੁਸੀਂ ਸਾਰੇ ਲੋਕ ਕਮੈਂਟਾਂ 'ਚ ਉਹਨੂੰ ਕਹਿ ਰਹੇ ਸੀਗੇ।
ਹਾਂਜੀ, ਆਪਾਂ ਵੀਡੀਓ ਸ਼ੂਟ ਕਰ ਲਿਆ ਸੀ ਤੇ ਦੀਪ ਨੇ ਮੈਨੂੰ ਦਿੱਤਾ ਸਰਪ੍ਰਾਈਜ਼ ਅੱਜ।
ਇੰਨੀ ਕੁ ਮਾੜੀ ਤਾਂ ਨਹੀਂ ਲੱਗਦੀ ਯਾਰ ਉਹ। ਬਾਕੀ ਚਲੋ ਠੀਕ ਆ, ਰੱਬ ਦਾ ਰੰਗ ਉਹਨੂੰ ਜਿਹੋ ਜਿਹਾ
ਚਲੋ, ਦੀਦੀ ਦਾ ਸਰਪ੍ਰਾਈਜ਼ ਕਿੱਥੇ ਸੱਚ ਓਏ?
ਤੇ ਤਾਂ ਸਰਪ੍ਰਾਈਜ਼ ਦੀਦੀ ਕੇ ਘਰ ਲੱਗਿਆ ਪਿਆ, ਮੈਂ ਲੈ ਕੇ ਆਉਣੀ ਆ।
ਮਰਜ਼ੀ ਦਿੱਤਾ, ਪਰ ਇਹ ਕਿ ਉਹਦਾ ਕੱਪੜਾ ਪਾਇਆ ਲਾਇਆ ਵਧੀਆ ਲੱਗਦਾ ਤੇ ਪਾਇਆ ਸੋਹਣੀ ਲੱਗਦੀ ਆ।
ਕਿੱਥੇ ਲੱਗਿਆ ਪਿਆ?
ਬਲਕਿ ਦੇਖੋ ਜੀ, ਬੱਚੇ ਜਿਹੋ ਜਿਹਾ ਮਰਜ਼ੀ ਹੋਵੇ, ਆਪਣੇ ਮਾਂ-ਬਾਪ ਨੂੰ ਤਾਂ ਆਪਣਾ ਬੱਚਾ
ਫਰਿੱਜ ਤੇ ਲੱਗਿਆ ਪਿਆ, ਠੰਡਾ ਹੋ ਰਿਹਾ। ਤੁਸੀਂ ਕਿਹਨੂੰ ਦੇਣਾ ਫੁੱਲ?
ਦੀਦੀ,
ਵਧੀਆ ਹੀ ਲੱਗਦਾ ਹੁੰਦਾ,
ਤੁਹਾਡੀ ਹੈ ਨਹੀਂ ਕੋਈ।
ਇਹਨੂੰ ਕਿਵੇਂ ਪਤਾ ਕੀ ਲੱਗਿਆ?
ਪਰ ਉਹ ਇੰਨੀ ਮਾੜੀ ਨਹੀਂ ਲੱਗਦੀ
ਇਹ ਇਹਨੂੰ ਐ ਲੱਗਦਾ
ਦੇਖ ਲੈ, ਕੋਈ
ਜਿੰਨੇ ਕਿ
ਫੜ ਲੈ ਕੇ।
ਜ਼ੋਰ ਚੋਰੀ।
ਉਹਨੂੰ ਮਾੜੇ ਕਮੈਂਟ ਆਉਂਦੇ ਨੇ।
ਦੀਦੀ ਨੇ ਬਣਾਇਆ ਸੀ ਆਪਣੇ ਲਈ ਚਾਹ ਤੇ ਹੁਣ ਆਪਾਂ ਖਾਣ ਲੱਗੇ ਆ, ਜੋ ਕਿ ਦੀਪ ਦੇ ਫੇਵਰਟ ਆ।
ਅੱਗੇ ਦੇਖੋ।
ਖਾ ਕੇ ਚਮਚਾ ਦੇਖਿਆ ਕਿਵੇਂ ਕਰੀ ਜਾਂਦੇ।
ਯਾਰ ਭੁੱਖ ਲੱਗੀ ਪਈ ਆ।
ਲਾ ਮਿਰਚ ਜ਼ਿਆਦਾ, ਮਿਰਚ ਤਾਂ ਨੀ ਜ਼ਿਆਦਾ ਜੀ।
ਮਿਰਚ ਨਹੀਂ, ਮੈਨੂੰ ਭੁੱਖ।
ਨਹੀਂ ਨਹੀਂ, ਘੱਟ ਹੀ ਪਾ।
ਖਾਣਾ ਲੱਸੀ ਨਹੀਂ।
ਅੱਛਾ ਜੀ।
ਹੂੰ।
ਘਰੇ ਤਾਂ ਤੁਸੀਂ ਇੰਨੀਆਂ ਪਾ ਕੇ ਦਿੰਦੇ ਸੀ।
ਖਾ ਲਈ ਹੁਣ, ਖਾ ਲਈ ਹੁਣ।
ਖਾ ਲਓ, ਖਾ ਲਓ, ਮੈਂ ਕਦੋਂ ਰੋਕਿਆ? ਖਾਣ ਵਾਸਤੇ ਹੀ ਆ।
ਆ ਜਾਓ ਗਾਇਸ, ਤੁਸੀਂ ਵੀ ਖਾ ਲਓ।
ਮੈਨੂੰ ਨਾ ਪੁੱਛੋ, ਠੀਕ ਆ ਤੁਸੀਂ?
ਹੂੰ ਤੁਹਾਨੂੰ ਕੀ ਆ, ਤੁਸੀਂ ਬਲੌਗ ਬਣਾਉਂਦੇ? ਖਾ ਲਓ, ਖਾ ਲਓ, ਮਜ਼ਾਕ ਕਰੀ, ਮਜ਼ਾਕ ਕਰੀ ਜਾਂਦਾ, ਮਜ਼ਾਕ ਕਰੀ।
ਹਾਂ, ਮੈਨੂੰ ਕੀ ਬੋਲੇ? ਇਹਦੇ ਵਾਸਤੇ ਆਪਾਂ ਕਿਹੜਾ ਕਰਨੇ ਵੀਰੇ?
ਹਾਂ ਵੀ ਮਿੱਤਰੋ, ਬਲੌਗ ਨਹੀਂ ਬਣਾਉਣਾ ਕਿ ਵੀਡੀਓ ਬਣਾਉਣਾ?
ਬੁੱਕੇ ਲੈ ਕੇ ਆਏ ਨੇ।
ਲਓ ਸਰ, ਚਾਕੂ ਆ ਗਿਆ ਆਪਣਾ।
ਇਹਦੇ ਘਰ ਵਾਲੀ ਹੈ?
ਹਾਂ।
ਓ ਯਾਰ,
ਵਿਆਹ ਹੋਇਆ ਹੈ ਦੋਨਾਂ ਦਾ?
ਹਾਂ।
ਓ ਦੀਦੀ ਵਾਸਤੇ ਲਿਆਂਦਾ ਸੀ ਆਪਾਂ
ਲਾਈਫ ਨਹੀਂ ਲਿਖਿਆ ਨਾ।
ਹਾਂ,
ਕੇਕ।
ਕਿੰਨੀ ਸੋਹਣੀ ਸਮਾਈਲ ਆ ਨਾ।
ਘੈਂਟ ਆ।
ਲਓ ਜੀ।
ਦੇਖੋ ਕੇਕ ਦੀ ਸਮੈਲ ਦੇਖੋ,
ਵਾਓ।
ਚੀਚੂ ਗਏ ਜੌਬ ਤੇ, ਚੀਚੂ ਜੌਬ ਤੇ ਗਏ ਅਸਲੀ ਫੱਟੀ
ਉਹ ਦੀਦੀ ਦੀ ਸਮੈਲ ਦੇਖੋ।
ਮੇਰੀ ਵੀ ਇਹਦੇ ਵਰਗੀ ਸਮੈਲ ਹੋ ਗਈ ਦੇਖ ਕੇ।
ਕੇਕ ਵਰਗੀ, ਕੇਕ ਵਰਗੀ ਕੇਕ ਹੈ।
ਕੇਕ ਵਰਗੀ ਹੋ ਗਈ।
ਖੁਸ਼ ਆ?
ਆਇਆ ਤੂੰ ਵੀ ਬਾਈ ਇੱਧਰ, ਬਸ ਐਂ ਬਣਾ ਦੇ, ਕੱਟੀ ਨਾ ਕੱਟਦਾ ਨਹੀਂ ਤਾਂ।
ਫੋਟੋ ਖਿੱਚੀ।
ਵੀਰੇ ਨੂੰ
ਮੈਨੂੰ ਆਪਾਂ ਇੱਕ ਵਾਰੀ ਮਿਲ
ਹਾਂ,
ਲਵਾਂਗੇ।
ਮਿਲ ਲਾਂਗੇ ਯਾਰ।
ਸਹੀ ਗੱਲ ਆ ਨਾ?
ਹਮ।
ਕਿੱਥੇ ਰਹਿੰਦੇ ਆ?
ਹਾਂ ਵੀ ਮਿੱਤਰੋ,
ਹਾਂਜੀ।
ਉਹ ਨਹੀਂ ਲਾਉਣਾ। ਹਾਂ,
ਬਸ ਕੈਂਡਲ ਨਹੀਂ ਲਾਉਂਦੇ ਆਪਾਂ ਹੀ।
ਜੰਗਲੇ ਦੇ ਚੜਿਆ ਭਰਾਵਾ, ਥੱਲੇ ਨਾ ਗਿਰ ਜੀ।
ਕਿਹੜਾ ਕੇਕ ਆ? ਮੈਂ ਤਾਂ ਚੱਲਿਆ। ਚੰਗਾ,
ਹੈ ਸੱਚੇ ਅੱਛਾ।
ਹਾਂ ਵੀ ਮਿੱਤਰੋ, ਆਪਾਂ ਦੀਦੀ ਵਾਸਤੇ ਲਿਆਂਦਾ ਇੱਕ ਕੇਕ। ਤੇ ਦੀਦੀ ਨੂੰ ਲੱਗਿਆ ਵਧੀਆ ਨਾ? ਦੀਦੀ, ਵਧੀਆ ਲੱਗਿਆ ਨਾ ਕੇਕ?
ਮੈਂ ਕੁਝ ਕਰਦਾ ਨਾ।
ਸਮਾਈਲ ਵਾਲਾ ਕੇਕ ਆ ਦੇਖੋ। ਦੀਦੀ ਦੀ ਸਮੈਲ ਵੀ ਇਹਦੇ ਹੋ ਗਈ ਜਮਾ।
ਸੋਹਣਾ ਹੀ ਵਾਲਾ ਹਨਾ ਕੇਕ।
ਚੱਲ ਸੱਟ ਲੈ ਫਿਰ,
ਕੇਕ ਖਾ ਲਈ ਆਈ
ਖਾ ਲਈਏ, ਕਿਉਂ ਕੱਟਣੀ ਆ?
ਕੱਟਣਾ
ਨਾਲੇ ਕੈਂਡਲ ਲਾਣੇ, ਇੱਕ ਕੈਂਡਲ ਲਾਣੇ।
ਨਾ ਲਾਉਣੇ ਆ ਦੋ ਨਹੀਂ ਆਏ ਇੱਕ ਤਾਂ।
ਐਡਾ ਵੱਡਾ ਮੂੰਹ ਹੋ ਗਿਆ ਨਾ, ਸਿੱਧਾ ਹੀ ਹੋਵੇ।
ਉਹ ਇਹਨਾਂ ਕੋਲ ਆ।
ਚਲ
ਹਾਂਜੀ ਮਾਰ, ਉਹ ਬਸਾਰੇ ਤਾਂ ਬਾਲੀਆਂ ਨਾਲ ਲਾਇਆ ਹੋਇਆ।
ਕੁਛ ਨਹੀਂ ਹੁੰਦਾ।
ਉਹ ਵਿੱਚ ਉਹ ਹੋ ਜਾਣਗੇ।
ਹਾਂ, ਬਸ ਬਾਲੀਆਂ ਨਾਲ ਲਾਓ ਯਾਰ।
ਜੇ ਦਾਲ ਕਰ ਤੁਸੀਂ। ਕਿਸੇ ਨੇ ਦੇਖਿਆ, ਕਿਸੇ ਨੇ ਦੇਖਿਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਇਹ ਕੱਟਿਆ ਨਹੀਂ ਬਸ।
ਬਸ ਠੀਕ ਆ, ਇੰਨੀ ਆ।
ਇਹਨੇ ਤਾਂ ਬਰਥਡੇ ਤੇ ਨਹੀਂ ਲਾਉਂਦੇ ਆਪਾਂ।
ਹਾਏ,
ਬਸ ਕਰ ਯਾਰ।
ਚਲੋ ਜੀ।
ਬਸ।
ਕੇਕ ਦੇਖੋ ਕਿੱਡਾ ਘੈਂਟ ਕੇਕ ਆ।
ਬਸ ਬੈਲ ਹੈਪੀ ਮੈਰਿਜ ਲਾਈਫ।
ਲੈ ਵੀ ਕੇਕ ਆ ਗਿਆ।
ਉਹ ਇੱਦਾਂ ਦਾ ਹੈ।
ਸਾਰਾ ਦੇਖੋ, ਇੱਕ ਬੱਚੇ ਬੱਲੀ ਵਾਲੀ ਇੱਕ ਹੋਰ ਟੰਗੇ ਆ ਗਿਆ।
ਪਾ ਲਿਆ ਪਾ ਲਿਆ।
ਪਹਿਲਾਂ ਮੂੰਹ ਤੋਂ ਕਰਨਾ ਸ਼ੁਰੂਆਤ, ਕਿੱਥੋਂ ਕਰਨਾ? ਪਹਿਲਾਂ ਮੂੰਹ ਤੋਂ ਕਰਨਾ।
ਸਾਈਡ ਤੋਂ।
ਮੂੰਹ ਕੌਣ ਖਾਊਗਾ?
ਹੁਣ ਦੀਦੀ ਕੱਟਣ ਲੱਗੇ ਕੇਕ।
ਕੇਕ
ਹੋ ਜੋ ਰੈਡੀ ਸ਼ੈਡੀ ਕੇਕ ਖਾਣ ਵਾਸਤੇ।
Happy married life.
ਹੂੰ ਮੈਟ ਨਹੀਂ ਮੈਰਜ
ਪਹਿਲਾਂ ਬ੍ਰਦਰ ਨੂੰ ਖਵਾਓ ਦੇ।
ਆ ਜਾਓ, ਆ ਜਾਓ, ਸਾਰੇ ਜਾਣੇ ਆ ਜਾਓ ਇੱਕ ਵਾਰੀ ਵਾਰੀ ਨਾਲ।
ਦੁਬਾਰੇ ਕੱਟਣ ਦੀ ਲੋੜ ਨਹੀਂ, ਮੂੰਹ ਰਹਿ ਗਿਆ।
ਤੋ ਹਿੱਲਣਾ ਨਹੀਂ ਗਾ ਤੂੰ।
ਰਹਿ ਗਿਆ, ਤੂੰ ਰਹਿ ਗਿਆ। ਤੇਰੇ ਬੰਦੇ ਨਾਲ ਖਾਣਾ ਖਾਣਾ।
ਜੀਜੂ ਕਾ
ਮੇਰੇ ਤਾਂ ਛੋਟਾ ਹੈਗਾ।
ਇਹਦੀ ਭੈਣ ਵੀ ਇਹਦੇ ਵਰਗੀ ਹੈ ਨਾ।
ਲੱਗਾ ਵੀ ਸਮਾਨ
ਹਾਂ ਵੀਰੇ, ਫੋਨ ਪੁੱਠਾ ਤੇਰਾ।
ਹੈਗਾ ਤਾਂ ਫਿਰ ਜੀਜਾ ਹੀ ਆ। ਓਏ ਉਹ ਮੈਂ ਕਰਾਂਗੇ।
ਮੈਂ ਕਿੱਥੇ ਆ? ਉਹਦੇ ਕਿਵੇਂ ਨਹੀਂ ਖਵਾਉਣਾ ਸੀਗਾ।
ਤੁਹਾਡੇ ਸੁਣੂਗਾ ਉਹਦੇ ਵੀ ਉਹਦੀ ਕਾਪੀ ਹੈ ਇਹਦੀ ਭੈਣ।
ਹਮ, ਬਸ ਬਸ ਇੰਨਾ ਕੀ।
ਹੂੰ
ਖਰਾਬ ਨਾ ਕਰਿਆ ਕਰੋ ਵੀ, ਕੇਕ ਖਵਾਇਆ ਕਰੋ।
ਇੱਧਰ ਆਇਓ।
ਚੱਲੋ ਸਰ।
ਇੱਕ ਅੱਖ ਕਿੱਧਰ ਗਈ?
ਆ ਜਾਓ। ਦੀਦੀ ਦਾ ਸ਼ਗਨ ਦੇਤਾ ਰੇ ਜਾਂਦੇ ਜਾਂਦੇ ਲੈ।
ਮੇਰੇ ਤੋਂ ਲੈ ਕੇ ਛੱਡ ਦੇ।
ਬਸ ਤੇਰਾ ਸਗਨ ਹੀ ਹੋ ਗਿਆ।
ਤੇਰਾ ਜਗਣੀ ਹੋ ਗਿਆ।
ਗਾਇਸ,
ਹੋਰ ਅਬ ਤੂੰ ਭਾਬੀ ਨੂੰ।
ਖਾਸਾ ਹੀ ਟਾਈਮ ਲਾ ਗਏ ਯਾਰ ਇਹ।
ਹਾਂਜੀ,
ਚੱਲ ਕੇਕ ਖਾ ਲਈਏ, ਚੱਲ ਕੇਕ ਖਾ ਲਈਏ।
ਲਓ ਬਾਈ।
ਚੱਕ ਲੈ ਲੈ ਦੋ ਬਈ ਸਲਾਸ ਲਾ ਕੇ
ਹੂੰ
ਹਾਂ ਵੀ
ਮੈਂ ਤਾਂ ਦੇਖੋ।
ਮੈਂ ਕਿਹੜਾ ਗੁਲਾਬ ਦਾ ਫੁੱਲ ਖਾਵਾਂ?
ਮਿੱਤਰੋ, ਆਪਾਂ ਕੇਕ ਕੱਟ ਲਿਆ, ਆਪਾਂ ਚੱਲਦੇ ਆ ਉੱਪਰ, ਉਹਨੂੰ ਲਾ ਕੇ ਲਿਆਵਾਂਗੇ।
ਸਮਝਿਆ?
ਬਾਲੇ ਕੰਜੂਸ ਜੀਜੂ ਹੈ।
ਕਿਹੜਾ ਗੁਲਾਬ ਦਾ ਫੁੱਲ ਖਾਵਾਂ? ਕਿਹੜਾ ਕਿਹੜਾ ਰੰਗ ਖਾਵਾਂ? ਆ ਖਾਵਾਂਗੇ ਗੁਲਾਬ, ਕਿਹੜਾ ਖਾਵਾਂ?
ਹਾਂਜੀ, ਹੁਣ ਆਪਾਂ ਚੱਲੇ ਆ ਘਰੇ
ਤੇ ਬਸ ਜੀ ਵਾਪਸ ਹੈਗਾ ਛੇ ਵਜੇ ਦਾ ਟਾਈਮ।
ਤੇ ਆਪਣੇ ਲਈ ਸਪੈਸ਼ਲ ਗੱਡੀ ਆਈ ਦੇਖੋ ਲਾਣ ਵਾਸਤੇ।
ਦੀਪ ਤਾਂ ਹੈ ਨਹੀਂ, ਦਿੱਤੀ ਤਾਂ ਹੈ ਨਹੀਂ।
ਦੀਪ ਦੇ ਤਾਂ ਪੈਰ ਹੀ ਨੀ ਥੱਲੇ ਲੱਗਣੇ।
ਗੇਟ ਦਿੱਤਾ, ਗੇਟ ਦੱਸਿਆ
ਹੈਂ?
ਗੱਡੀ ਆ ਗਈ ਗੱਡੀ।
ਬਲੈਕ।
ਮੇਰਾ ਨਾਮ ਨਹੀਂ ਢਾਉਣਾ, ਮੈਂ ਤੁਹਾਨੂੰ ਦੱਸਤਾ, ਮੈਂ ਵੀ ਲਿਖਿਆ ਹੋਇਆ।
ਆ ਹੋਰ ਨਹੀਂ ਆ Sonu ਸਿੱਧੂ ਵਾਲੇ ਦਾ ਲਿਖਿਆ ਹੋਰ ਇੱਥੇ।
ਜਾ ਓਏ, ਮੈਂ ਤਾਂ ਰੁਪਿੰਦਰ ਗਾਂਧੀ ਦਾ ਲਿਖਾਇਆ ਹੋਇਆ। ਤੁਸੀਂ Sonu ਸੀਤ ਵਾਲਾ ਦਾ ਲਿਖ ਲਓ, ਮੈਂ ਰੁਪਿੰਦਰ ਗਾਂਧੀ।
Happy married life.
ਸਹੀ ਨਹੀਂ ਬੜਾ ਕੋਈ ਮੋਬਾਈਲ ਮੈਂ ਲੱਗਦਾ।
ਲੱਗ ਰਿਹਾ।
ਓਏ ਫੜੋ, ਪੰਡਤ ਆਇਆ ਸੀ, ਉਹਨੂੰ ਕਹਿੰਦਾ ਨਾ ਤੇਰੀ ਘਰ ਵਾਲੀ ਬਣ।
Happy married life to.
ਹੂੰ
ਇਹ ਕਹਿੰਦਾ ਨਹੀਂ ਜੀ, ਇਹ ਤਾਂ ਮੇਰੀ ਸਾਲੀ ਆ।
ਮੈਂ ਬਾਬਾ ਮੇਰੀ ਵੱਡੀ ਸਾਲੀ ਹੈ, ਮੈਂ ਕਿਹਾ ਮੇਰੀ ਘਰ ਵਾਲੀ ਤਾਂ ਅੰਦਰ ਬੈਠੀ।
ਹੂੰ, ਬਾਬੇ ਜੀ ਨੂੰ ਮੈਂ ਕੁੱਟਣਾ ਸੀ, ਐਂ ਕਹਿ ਕੇ ਗਿਆ ਭੈਣ ਭਰਾ ਦਾ ਰਿਸ਼ਤਾ।
ਉਹ ਦੇਖੀ ਵੀ ਹੈ ਨਾ।
ਆ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਸੀਂ ਘਰ ਚੱਲੇ ਆ,
ਤੇ ਹੁਣ ਆਪਾਂ ਚੱਲੇ ਆ, ਡੈਡੀ ਆਪਣੇ ਆ ਗਏ।
ਗੱਡੀ ਤਿਆਰ ਆਪਣੀ।
ਚੱਲ ਫਿਰ ਤੁਹਾਨੂੰ ਮੈਂ ਕੀ ਕਿਹਾ? ਓਹੋ, ਰੋਣਾ ਨੀ, ਰੋਣਾ ਨੀ ਪਾਪਾ, ਰੋਣਾ ਨੀ।
ਹੁਣ ਮੈਂ ਨਾ ਤੋਰ
ਕੀ ਕਹਿ ਰਹੇ ਹੋ? ਚੱਲ ਆ ਫਿਰ ਆ ਜਾਓ ਤੇ।
ਇੱਧਰ ਆਏ।
ਬਾਈ ਜੀ ਕੀ ਦਾ ਚਲੋ ਹੁਣ ਬੈਠੀ।
ਚਲੋ ਭਾਈ ਜਾਣਾ ਪੁੱਤ, ਪਾਣੀ ਉਹ ਵੱਧੀ ਬੈਠੇ।
ਚੱਲ ਠੀਕ, ਬਾਏ।
ਚੱਲ ਚੱਲ।
ਠੀਕ ਆ ਦੀਦੀ, ਬਾਏ।
ਠੀਕ ਆ,
ਬਾਏ ਬਾਏ।
ਚਲੋ ਚਲੋ, ਡੇਕਣਾ ਬਈ।
ਹਾਂਜੀ, ਹੁਣ ਆਪਾਂ ਤੁਰ ਪਏ ਸੀ, ਸੈੱਟ ਹੋ ਕੇ ਬੈਠੇ ਹੋ।
ਨਹੀਂ, ਗੱਡੀ ਚਾ ਤੁਰ ਪਏ।
ਇੱਕ ਗਾਇਸ, ਜਿਹੜਾ ਇਹ ਮੁੰਡਾ ਨਾ, ਇਹ ਮੁੰਡੇ ਦਾ ਮੈਨੂੰ ਫੋਨ ਫੜਨ ਦਾ ਤਰੀਕਾ ਨਹੀਂ ਵਧੀਆ ਲੱਗਿਆ। ਫੋਨ ਦੇਖੋ ਨੇ ਕਿਵੇਂ ਫੜਿਆ, ਬਾਂਹ ਦੇਖੋ ਜੀ ਕਿਵੇਂ ਦਿਖ ਰਹੀ ਹੈ।
ਹਾਂਜੀ, ਦੀਪ ਵਰਗੇ ਤਾਂ ਉੱਤਰ ਗਏ ਸੀ ਤੇ ਉਹ ਆਪਣੇ ਘਰ ਚੱਲ ਗਿਆ ਤੇ ਹੁਣ ਮੈਂ ਪਾਪਾ ਤੇ ਬੇਟੇ ਨਾਲ ਜਾ ਰਹੇ ਘਰ।
ਤੇ ਉਹਦਾ ਫੋਨ ਫੜਨ ਦਾ ਤਰੀਕਾ ਨਹੀਂ ਵਧੀਆ ਲੱਗਿਆ। ਵੀਡੀਓ ਬਣਾ ਸ਼ੂਟ ਕਰਨ ਲੱਗੇ ਕੋਈ ਉਹ ਚੀਜ਼ ਦੀ ਮੈਨੂੰ ਲੱਗੀ ਨਹੀਂ ਕਿ ਆਖਰ ਬਲਕਿ ਤੂੰ ਇੱਕ ਕੰਮ ਕਰ ਰਿਹਾ, ਤੂੰ ਇੱਕ ਚੈਨਲ ਦੇ ਉੱਪਰ ਕੰਮ ਕਰ
ਆ ਵੀ ਲਾਇਆ ਉਹਨੇ ਮੈਨੂੰ, ਮੈਂ ਤਾਂ ਰਾਜੂ ਲਾਈ ਜਾਂਦਾ।
ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਜ ਆਪਣਾ ਵਲੌਗ ਇਸੇ ਤਰ੍ਹਾਂ ਆਪਾਂ ਨੂੰ ਰੋਜ਼ ਦਿੱਤਾ ਜੀ।
ਰਿਹਾ, ਕਿ ਉਹ ਚੀਜ਼ ਨਹੀਂ ਮੈਨੂੰ ਵਧੀਆ ਲੱਗੀ। ਬਾਕੀ ਸਭ ਕੁਝ ਤਾਂ ਠੀਕ ਆ। ਤੇ ਚਲੋ ਹੁਣ ਅੱਗੇ ਦੇਖਦੇ ਹਾਂ ਕੀ ਕਹਿੰਦੀ Sonu.
ਆਪਾਂ ਘਰ ਤੇ ਪਿੰਡ 'ਚ ਆਪਾਂ ਐਂਟਰ ਹੋ ਗਏ ਸੀ ਤੇ ਆਪਾਂ ਘਰ ਨੇੜੇ ਆ ਗਏ ਆ।
ਕੇਕ ਕੱਟ ਲਏ ਇਹਨਾਂ ਨੇ।
ਤੁਸੀਂ ਉਹ ਮੁੰਡਾ ਵਾਇਰਲ ਦੇਖਿਆ ਸੀ Sonu ਸੁੱਤੇ ਵਾਲਾ, ਹਨਾ?
ਸੀਤੋ।
ਹਾਂਜੀ, ਤੇ ਆਪਾਂ ਘਰੇ ਪਹੁੰਚ ਗਏ ਸੀ ਤੇ ਫਾਈਨਲੀ ਆਪਾਂ ਦੀਦੀ ਨੂੰ ਮਿਲ ਕੇ ਆ ਗਏ ਸੀਗੇ।
ਤਾਂ ਜੋ
ਤੇ ਘਰੇ ਆ ਕੇ ਫਿਰ ਆਪਾਂ ਕੰਮ ਕਾਰ ਕੀਤਾ, ਰੋਟੀ ਸਬਜ਼ੀ ਬਣਾ ਲਈ ਸੀਗੀ ਤੇ ਰਾਤ ਪੈ ਗਈ ਤੇ ਹਨਾ ਆਪਾਂ ਰੋਟੀ ਸਬਜ਼ੀ ਖਾ ਲਈ। ਤੇ ਹੁਣ ਤੇ ਆਪਾਂ ਫ੍ਰੀ ਹੋ ਗਏ ਸੀ, ਵਿਹਲੇ ਬੈਠੇ ਆ ਤੇ ਹਨਾ ਵਲੌਗ the and ਨਹੀਂ ਹੋਇਆ ਤਾਂ ਚਲੋ ਆਪਾਂ ਹੁਣ ਐਂਡ ਕਰਦੇ ਆਂਗੇ।
ਆ ਦੇਖੋ, ਫੋਨ ਪੁੱਠਾ ਹੋ ਗਿਆ।
ਤੇ ਬਾਕੀ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ।
ਇਹਨਾਂ ਨੂੰ ਇਹ ਚੀਜ਼ ਨਹੀਂ ਪਤਾ ਲੱਗਦੀ, ਮੈਨੂੰ ਲੱਗਦਾ ਐਡੀਟਿੰਗ ਵੀ ਕਰਦੇ ਨਹੀਂ ਇਹ।
ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।
ਕਰਦੇ ਹੋ ਨਾ ਕਰਦੇ ਹੋ।
ਤੇ ਫਿਰ।
ਗਾਇਜ਼, ਇਹਨਾਂ ਨੂੰ ਮੈਨੂੰ ਲੱਗਦਾ ਇਹ ਚੀਜ਼ ਪਤਾ ਨਹੀਂ ਲੱਗਦੀ ਆ, ਪਤਾ ਨਹੀਂ ਵੀਡੀਓ ਐਡ ਹੁਣ ਇੰਨੀ ਕੁ ਮਤਲਬ ਕਿ ਕੋਈ ਹੈ ਨਹੀਂ ਕਿ ਵਲੌਗ ਚਲੋ ਠੀਕ ਆ, ਵਧੀਆ ਸੋਹਣਾ ਸੀਗਾ ਵਲੌਗ ਵੀ ਤੇ, ਪਰ ਉਹ ਚੀਜ਼ ਨਹੀਂ ਹੈਗੀ ਕਿ ਜਿਹੜੀ ਲੋਕ ਇਹਨੂੰ ਕਹਿੰਦੇ ਨੇ ਕਿ ਤੂੰ ਕਾਲੀ ਆ, ਤੂੰ ਇਹ ਆ, ਤੂੰ ਇਹ ਆ, ਫਲਾਣਾ ਢਿਮਕਾ, ਰੰਗ ਨਹੀਂ ਦੇਖਦੀ, ਉਹ ਨਹੀਂ ਦੇਖਦੀ। ਵਲੌਗ ਬਣਾਇਆ ਜੀ, ਬਹੁਤ ਸੋਹਣਾ ਲੱਗਿਆ ਮੈਨੂੰ। ਤੇ ਕੁੜੀ ਵੀ ਵਿਚਾਰੀ ਚਲੋ ਠੀਕ ਆ, ਰੰਗ ਰੰਗ ਥੋੜ੍ਹਾ ਹੈਗਾ ਜੀ, ਮੰਨਦੇ ਆ, ਪੱਕਾ ਵਾ, ਪਰ ਮਤਲਬ ਕਿ ਉੱਦਾਂ ਠੀਕ ਆ ਵਿਚਾਰੀ ਯਾਰ। ਕਿ ਦੇਖੋ, ਆਪਣੇ ਮਾਂ ਪਿਓ ਨੂੰ ਹਰੇਕ ਆਪਣੇ ਨੂੰ ਆਪਣਾ ਬੱਚਾ ਪਿਆਰਾ ਹੁੰਦਾ। ਤੇ ਪਲੀਜ਼ ਜੀ, ਇਸ ਕੁੜੀ ਨੂੰ ਜੇ ਇਸ ਕੁੜੀ ਬਾਰੇ ਤੁਸੀਂ ਕੋਈ ਵੀ ਕਮੈਂਟ ਕਰੋਗੇ ਤੇ ਕੋਈ ਪਲੀਜ਼ ਮਾੜਾ ਨਾ ਕਰਿਓ ਕਮੈਂਟ, ਕਿਉਂਕਿ ਬੱਚੇ ਦੇਖੋ ਜੀ ਜਿਹੋ ਜਿਹੇ ਹੁੰਦੇ ਹੋ ਕਿ ਵਧੀਆ ਹੀ ਹੁੰਦੇ ਨੇ। ਤੇ ਕੁੜੀ ਵੀ ਵਧੀਆ ਵਾ। ਐਵੇਂ ਲੋਕਾਂ ਨੇ YouTube ਦੇ ਉੱਪਰ ਗਾਹ ਪਾਇਆ ਪਿਆ, ਕਾਲੋ ਦਾ ਗਰੁੱਪ, ਕਾਲੋ ਦਾ ਗਰੁੱਪ, ਕਾਲੋ ਦਾ ਇਹ, ਕਾਲੋ ਦਾ ਉਹ। ਕਿ ਚਲੋ ਠੀਕ ਹੈ, ਇੱਕ ਰੰਗ ਕਾਲਾ ਹੋ ਗਿਆ ਤੇ ਜ਼ਰੂਰੀ ਥੋੜ੍ਹੀ ਹੈ ਕਿ ਉਹ ਵਿਚਾਰੀ ਉਹ ਵੀ ਇੱਦਾਂ ਹੋਵੇ।
ਮਨ ਦਾ ਸਾਫ਼ ਹੋਣਾ ਚਾਹੀਦਾ।
ਹੈਂ ਕਿ ਮਨ ਤਾਂ ਸਾਫ਼ ਆ ਵਿਚਾਰੇ ਤੇ।
ਮੈਂ ਕਿਹਾ ਮਨ ਦਾ ਸਾਫ਼ ਹੋਣਾ ਚਾਹੀਦਾ।
ਚਲੋ ਠੀਕ ਹੈ, ਜਿਵੇਂ ਮਰਜ਼ੀ ਮਿਹਨਤ ਕਰਦੀ ਹੈ, ਆਪਣੀ ਵਲੋਗ ਬਣਾਉਂਦੀ, ਸਭ ਕੁਝ ਕਰਦੀ ਹੈ। ਤੇ ਲੋਕਾਂ ਨੇ ਤੇ ਬਾਈ ਇੰਨਾ ਕੁ ਇਹਨੂੰ ਮਾੜਾ ਬੋਲਦੇ, ਇੰਨਾ ਕੁ ਮਾੜਾ ਬੋਲਦੇ। ਤੇ ਦੂਜੇ ਕੁਛ ਰੋਸਟਰ ਕੁਛ ਰੋਸਟਰ ਹੋ ਗਏ, ਉਹ ਵੀ ਭਾਈ ਉਹ ਰੋਸਟਰ ਕਰ ਕਰਕੇ ਉਹਨਾਂ ਨੂੰ ਇਹੋ ਜਿਹਾ ਬੁਰਾ ਹਾਲ ਕੀਤਾ ਪਿਆ ਇਹਦਾ, ਕਾਲੋ ਦਾ ਇਹ ਆ, ਕਾਲੋ ਦਾ ਇਹ ਆ, ਕਾਲੋ ਦਾ ਉਹ ਆ। ਮਤਲਬ ਕਿ ਨਾ ਬੋਲਿਆ ਕਰੋ, ਕਿਸੇ ਨੂੰ ਵੀ ਮਾੜਾ ਬੋਲ ਕੇ ਕੋਈ ਫਾਇਦਾ ਨਹੀਂ। ਤੇ ਬਾਕੀ ਮੈਨੂੰ ਤਾਂ ਬਈ ਸੋ ਕੁੜੀ ਸੋਹਣੀ ਲੱਗੀ, ਨੈਨਕਸ ਠੀਕ ਆ, ਰੰਗ ਦਾ ਚਲੋ ਠੀਕ ਆ ਪੱਕਾ, ਪਰ ਬਾਕੀ ਉੱਦਾਂ ਕੁੜੀ ਸੋਹਣੀ ਆ, ਸੁਨੱਖੀ ਆ, ਘਰ ਵਾਲਾ ਵੀ ਵਧੀਆ ਵਾ, ਸੋਹਣਾ ਸੁਨੱਖਾ ਵਾ। ਤੇ ਬਸ ਜੀ, ਤੇ ਬਾਕੀ ਆਪਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ ਵੀਡੀਓ ਕਿਹੋ ਜਿਹੀ ਲੱਗੀ। ਤੇ ਮਿਲਦੇ ਕਿਤੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।